ਸਾਧ ਸੰਗਤ, ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਪੜ੍ਹਾਂਗੇ, ਬਸ ਪੜ੍ਹਦੇ ਰਹਾਂਗੇ ਧਿਆਨ ਦੇ ਦੇ ਕੇ ਨਾ ਗੁਰਬਾਣੀ ਦੀ, ਫਿਰ ਗੁਰਬਾਣੀ ਦੀ ਕਿਰਪਾ ਹੀ ਹੋ ਜਾਂਦੀ ਹੈ, ਐ ਸਮਝ ਲਓ। ਫਿਰ ਜਿਹੜਾ ਗੁਰੂ ਨਾਨਕ ਦਾ ਜਿਹੜਾ ਅਸਲ ਮਾਰਗ ਹੈ ਨਾ ਦਰਸਾਇਆ ਹੋਇਆ, ਉਹਦੀ ਸਮਝ ਲੱਗਣ ਲੱਗ ਜਾਂਦੀ ਹੈ। ਗੁਰਬਾਣੀ ਦੇ ਅਰਥ ਗੁਰਬਾਣੀ ਹੀ ਕਰ ਰਹੀ ਹੈ। ਸੋ ਜਦੋਂ ਅਸੀਂ ਉਸ ਐਨਕ ਦੇ ਨਾਲ, ਉਸ ਤਰੀਕੇ ਦੁਆਰਾ ਗੁਰਬਾਣੀ ਖੋਜਾਂਗੇ, ਵਿਚਾਰਾਂਗੇ, ਪੜ੍ਹਾਂਗੇ, ਤੇ ਫਿਰ ਰਸਤਾ ਹੀ ਵੱਖਰਾ ਹੋ ਜਾਂਦਾ ਹੈ। ਸੋ ਗੁਰੂ ਨਾਨਕ ਸਾਹਿਬ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ, ਸੱਚਾ ਢੋਆ। ਭਾਈ ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਵੀ ਜਾਂਦੇ ਸਨ, ਤੁਸੀਂ ਪਰਮੇਸ਼ਰ ਦਾ ਨਾਮ ਜਪਿਆ ਕਰੋ। ਜਿੱਥੇ ਕਿਤੇ ਧਰਮਸ਼ਾਲਾ ਨਹੀਂ ਸਨ ਤੇ ਮਹਾਰਾਜ ਨੇ ਕਹਿਣਾ ਧਰਮਸ਼ਾਲਾ ਬਣਾਓ। ਗੁਰਬਾਣੀ ਦੇ ਸ਼ਬਦ ਲਿਖ ਕੇ ਦੇ ਕੇ ਆਉਣੇ ਗੁਰੂ ਬਾਬਾ ਜੀ ਨੇ। ਕੀ ਕਹਿਣਾ? ਇਕੱਠੇ ਹੋ ਕੇ ਇਹਨਾਂ ਨੂੰ ਗਾਇਆ ਕਰੋ। ਇਕੱਠੇ, ਜਿਵੇਂ ਆਪਾਂ ਗਾ ਰਹੇ ਸੀ ਇਦਾਂ ਵੀ ਇਕੱਠੇ ਹੋ ਕੇ ਗਾਇਆ ਕਰੋ। ਜਦੋਂ ਅਸੀਂ ਗਾਉਂਦੇ ਆ ਸੰਗੀਤ ਦੇ ਨਾਲ ਮਿਲਾ ਕੇ, ਤੇ ਉਹਦੇ ਨਾਲ ਮਨ ਇਕਾਗਰ ਜਲਦੀ ਹੁੰਦਾ ਹੈ। ਫਿਰ ਮਹਾਰਾਜ ਨੇ ਅਗਲੀ ਗੱਲ ਕਹਿਣੀ, ਕਹਿੰਦੇ ਭਾਈ ਇਹਨੂੰ ਵਿਚਾਰਿਆ ਕਰੋ ਸ਼ਬਦਾਂ ਨੂੰ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਮਹਾਪੁਰਖ ਪਰਮੇਸ਼ਰ ਦੀ ਬਾਣੀ ਹੈ, ਉਹ ਨਿਜ ਘਰ ਦੇ ਵਿੱਚ ਵਾਸਾ ਹੁੰਦਾ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆਂ, ਸੁਣਦੇ ਆਂ, ਸਮਝਦੇ ਆਂ ਅਤੇ ਵਿਚਾਰਦੇ ਆਂ, ਗੁਰ ਪਰਮੇਸ਼ਰ ਏਕੋ ਜਾਣ ਵੀ ਹੇ ਵਾਹਿਗੁਰੂ ਜੀ, ਆਪਾਂ ਕਿਰਪਾ ਕਰੋ, ਮਿਹਰ ਕਰੋ।